ਜਿਹੜਾ ਕੰਟਰੈਕਟਰ ਹੈ ਉਹ ਫਲਾਈ ਐਸ਼ ਯੂਜ਼ ਕਰੇਗਾ, ਉਹ ਸੜਕ ਸ- ਇਹ, ਅ, ਮਿੱਟੀ ਨਹੀਂ ਯੂਜ਼ ਕਰੇਗਾ ਜਿਹੜੀ ਫਰਟਾਈਲ ਲੈਂਡ। ਉਹ ਵੀ ਇੱਕ ਐਨਵਾਇਰਮੈਂਟ ਚੀਜ਼ ਸੀਗੀ, ਇਹ ਵੀ ਐਨਵਾਇਰਮੈਂਟ ਦੇ ਵਾਸਤੇ ਸੀਗੀ। ਔਰ ਇਹਨਾਂ ਨੂੰ ਮੈਂਡੇਟ ਕੀਤਾ ਗਿਆ ਕਿ ਤੁਸੀਂ ਫ੍ਰੀ ਫਲਾਈ ਐਸ਼ ਦੋਗੇ ਔਰ ਟਰਾਂਸਪੋਰਟੇਸ਼ਨ ਕਾਸਟ ਦੋਗੇ। ਦੋ ਹਜ਼ਾਰ ਇੱਕੀ ਚ ਇੱਕ ਨੋਟੀਫਿਕੇਸ਼ਨ ਹੋ ਕੇ ਅਮੈਂਡ ਹੋ ਗਿਆ, ਪਰ ਲੇਟਰ ਔਨ ਇਹ ਬੜਾ ਕਲੈਰਿਟੀ ਹੋ ਗਈ ਕਿ ਦੋ ਹਜ਼ਾਰ ਸੋਲਾਂ ਤੇ ਜਿਹੜੇ ਇੱਕੀ ਵਾਲੇ ਹੈਗੇ ਆ ਕੰਟਰੈਕਟਸ, ਉਹ ਉਹਨਾਂ ਨੂੰ ਫ੍ਰੀ ਫਲਾਈ ਐਸ਼ ਦੋਗੇ ਔਰ ਦੋ ਹਜ਼ਾਰ ਇੱਕੀ ਤੋਂ ਬਾਅਦ ਵੀ ਅਗਰ ਤੁਹਾਡੀ ਵਿਕਦੀ ਹੈ, ਠੀਕ ਹੈ, ਉਸ ਤੋਂ ਬਾਅਦ ਅਗਰ ਬਚ ਗਈ ਤਾਂ ਤੁਸੀਂ ਇਹਨਾਂ ਨੂੰ ਫ੍ਰੀ ਦੋਗੇ। ਇਹ ਜਿਹੜੇ ਸਾਰੇ ਪ੍ਰੋਜੈਕਟ ਹੈਗੇ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਇੱਕੀ ਦੇ ਹੈਗੇ। ਨੋਟੀਫਿਕੇਸ਼ਨ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਹੈ, ਬੜੀ ਕਲੀਅਰਲੀ ਕਹਿੰਦੀ ਹੈ ਕਿ ਜੋ ਤੁਸੀਂ ਵੈਬਸਾਈਟ ਮੇਨਟੇਨ ਕਰ ਰਹੇ ਹੋ, ਉਹਦੇ ਦੇ ਅੰਦਰ ਸਪੈਸੀਫਿਕਲੀ ਤੁਸੀਂ ਦੱਸਣਾ ਹੈ ਕਿ ਕਿੰਨੀ ਜਨਰੇਟ ਹੋਈ ਫਲਾਈ ਐਸ਼, ਕਿਹਨੂੰ ਡਿਸਪੋਜ਼ ਆਫ ਹੋਈ ਔਰ ਬੈਲੈਂਸ ਕਿਆ ਹੈ। ਐਜ਼ ਔਨ ਟੁਡੇ ਅਕੇਲੇ ਕੱਲੇ ਹੀ ਬਠਿੰਡਾ ਦੇ ਉੱਪਰ ਦੋ ਹਜ਼ਾਰ ਵੀਹ ਦੇ ਉੱਪਰ ਵੈਬਸਾਈਟ ਅਪਡੇਟ ਨਹੀਂ ਹੋਈ। ਰਾਦਰ ਉਹੀ ਠੇਕੇਦਾਰ ਇਹਨਾਂ ਤੋਂ ਚੱਕ ਕੇ N H A I ਦੇ ਕੰਟਰੈਕਟਰਸ ਨੂੰ ਕੰਪੈਲ ਕਰਨ ਲੱਗੇ ਹੈ ਕਿ ਤੁਸੀਂ ਇਹ ਫਲਾਈ ਐਸ਼ ਖਰੀਦੋ, ਔਰ ਕੁਝ ਕੰਪੈਲ ਹੋ ਕੇ, ਕਿਉਂਕਿ ਆਨਗੋਇੰਗ ਪ੍ਰੋਜੈਕਟਸ ਹੈਗੇ, ਉਹਨਾਂ ਨੇ ਖਰੀਦ ਕੇ N H A I ਨੂੰ ਕਲੇਮ ਕਰਨੇ ਸ਼ੁਰੂ ਕਰਤੇ ਹੈ। ਔਰ ਇਹ ਮਾਮਲਾ ਕਮ ਸੇ ਕਮ ਛੇ ਸੌ ਸੱਤ ਸੌ ਕਰੋੜ ਤੋਂ ਵੱਧ ਕੇ ਲੱਗਦਾ ਕਿ ਹਜ਼ਾਰ ਕਰੋੜ ਤੱਕ ਦੀ ਲਾਇਬਿਲਿਟੀ N H A I ਦੀ ਆ ਜਾਏਗੀ।
ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਅਸੀਂ ਜਾਂ ਤੁਸੀਂ ਜਾਂ ਕੋਈ ਵੀ ਕੋਈ ਵੀ ਕੰਮ ਧੰਦਾ ਕਰਦਾ ਹੈ ਜਾਂ ਪੈਸੇ ਲਾਉਂਦਾ ਹੈ ਜਾਂ ਕੁਝ ਵੀ ਕਰਦਾ, ਮਿਹਨਤ ਕਰਦਾ ਕਿਸੇ ਚੀਜ਼ ਤੇ, ਔਰ ਜੇ ਮਿਹਨਤ ਬਰਬਾਦ ਹੋ ਜਾਂਦੀ ਹੈ ਤਾਂ ਅਸੀਂ ਕਹਿੰਦੇ ਹਾਂ ਕਿ ਸਾਰੀ ਮਿਹਨਤ ਖੇਹ ਹੋ ਗਈ, ਯਾਨੀ ਕਿ ਸੁਆਹ ਹੋ ਗਈ, ਰਾਖ ਹੋ ਗਈ। ਲੇਕਿਨ Punjab ਸਰਕਾਰ ਇਦਾਂ ਦੀ ਹੈ ਜਿਹਨੇ ਜਿਹੜੀ ਰਾਖ ਹੈਗੀ ਹੈ ਉਹ ਵੀ ਵੇਚਣੀ ਸ਼ੁਰੂ ਕਰਤੀ ਹੈ। ਪੂਰਾ ਮਾਮਲਾ ਬਹੁਤ ਹੀ ਸੰਗੀਨ ਹੈਗਾ, ਬਹੁਤ ਹੀ ਗੰਭੀਰ ਮਾਮਲਾ ਹੈ। ਦੇਖਿਆ ਜਾਵੇ ਤਾਂ ਜਿੰਨੇ Punjab ਦੇ ਥਰਮਲ ਪਲਾਂਟਸ ਹੈਗੇ ਨੇ, ਉੱਥੋਂ ਜਿਹੜੀ ਸੁਆਹ ਨਿਕਲਦੀ ਸੀਗੀ ਉਹ Punjab ਦੇ ਜਿਹੜੇ ਨੇੜੇ ਤੇੜੇ ਦੇ ਏਰੀਏ ਹੈਗੇ ਨੇ ਥਰਮਲ ਪਲਾਂਟਸ ਦੇ, ਉੱਥੇ ਦੀ ਜ਼ਮੀਨ ਨੂੰ ਬਰਬਾਦ ਕਰਦੀ ਸੀ ਤੇ ਉਹਦੇ ਨਾਲ ਕਈ ਬਿਮਾਰੀਆਂ, ਈਵਨ ਦੋ ਕੈਂਸਰ ਤੱਕ ਦੇ ਮਾਮਲੇ ਸਾਹਮਣੇ ਆ ਰਹੇ ਸੀ। ਤੈਅ ਹੋਇਆ ਕਿ ਇਹ ਜਿਹੜੀ ਸੁਆਹ ਹੈਗੀ ਆ ਥਰਮਲ ਪਲਾਂਟਸ ਤੋਂ ਨਿਕਲਣ ਵਾਲੀ, ਇਹ N H A I ਨੂੰ ਦਿੱਤੀ ਜਾਏਗੀ, ਜਿਹੜੇ ਕਿ ਆਪਣੀ ਸੜਕਾਂ ਦੇ ਪ੍ਰੋਜੈਕਟਸ ਤੇ ਯੂਜ਼ ਕਰੇਗੀ। ਔਰ ਇਹ ਜਿਹੜੀ ਸੁਆਹ ਸੀਗੀ ਇਹ ਫ੍ਰੀ ਆਫ ਕਾਸਟ ਦੇਣੀ ਸੀਗੀ Punjab ਸਰਕਾਰ ਨੇ। ਲੇਕਿਨ Punjab ਸਰਕਾਰ ਨੇ ਹੁਣ ਜਦੋਂ N H A I ਦੀ ਵਾਰੀ ਆਈ, ਉਹਨਾਂ ਨੇ ਮੰਗੀ, ਤਾਂ ਪਤਾ ਚੱਲਿਆ ਕਿ Punjab ਸਰਕਾਰ ਕਹਿ ਰਹੀ ਹੈ ਕਿ ਇਹ ਕੁਝ ਡਿਸਟ੍ਰੀਬਿਊਟਰ ਹੈਗੇ, ਤੁਸੀਂ ਇਹਨਾਂ ਤੋਂ ਖਰੀਦ ਲਓ। ਯਾਨੀ ਕਿ ਸਾਫ਼ ਹੈਗੀ ਕਿ ਜਿਹੜੀ ਫ੍ਰੀ ਚ ਦੇਣੀ ਚਾਹੀਦੀ ਸੀ ਚੀਜ਼, ਸਵਾਹ ਵਰਗੀ ਚੀਜ਼, ਉਹ ਵੀ Punjab ਸਰਕਾਰ ਹੁਣ ਡਿਸਟ੍ਰੀਬਿਊਟਰ ਦੇ ਥਰੂ N H A I ਨੂੰ ਵੇਚਣ ਲੱਗੀ ਹੈ। ਪੂਰਾ ਇੱਕ ਤਰੀਕੇ ਦਾ ਦੇਖਿਆ ਜਾਵੇ ਤਾਂ ਘੁਟਾਲਾ ਹੀ ਹੈ। ਅਸੀਂ ਇਸ ਪੂਰੇ ਮਾਮਲੇ ਤੇ ਗੱਲ ਕਰਾਂਗੇ ਸੀਨੀਅਰ ਐਡਵੋਕੇਟ ਚੇਤਨ ਮਿੱਤਲ ਜੀ ਨਾਲ, ਜਿਹੜੇ ਕਿ N H A I ਦੇ ਐਡਵੋਕੇਟ ਵੀ ਹੈਗੇ ਨੇ ਔਰ ਪੂਰਾ ਮਾਮਲਾ ਹੁਣ ਹਾਈ ਕੋਰਟ ਪਹੁੰਚ ਗਿਆ। ਜੀ ਮਿੱਤਲ ਸਾਹਿਬ, ਕਾਫੀ ਦੇਖਿਆ ਜਾਵੇ ਤਾਂ ਗੰਭੀਰ ਮਾਮਲਾ ਹੈ। ਇੱਕ ਸਵਾਹ, ਇੱਕ ਰਾਖ ਜਿਹੜੀ ਬੜੀ ਛੋਟੀ ਚੀਜ਼ ਹੈਗੀ ਹੈ, ਉਹਦੇ ਤੇ ਵੀ Punjab ਸਰਕਾਰ ਪੂਰਾ ਦਾ ਪੂਰਾ ਬਿਜ਼ਨਸ ਕਰ ਰਹੀ ਹੈ। ਥੋੜਾ ਜਿਹਾ ਸਮਝਾਓ ਕਿ ਇਹ ਪੂਰਾ ਡਿਟੇਲ ਕੀ ਸੀਗੀ ਮਾਮਲੇ।
ਇਹਦੇ ਤੇ ਬੈਕਗ੍ਰਾਉਂਡ ਜਿਹੜੀ ਜਾਣੀ ਹੈ, ਜਿਹੜੀ ਤੁਸੀਂ ਕਿਹਾ ਕਿ ਫਲਾਈ ਐਸ਼ ਜਿਹਨੂੰ ਪੌਂਡ ਐਸ਼ ਕਹਿੰਦੇ ਆ, ਇਹ ਬਹੁਤ ਖਤਰਨਾਕ ਚੀਜ਼ ਸੀ ਥਰਮਲ ਪਲਾਂਟਸ ਤੋਂ ਜਿਹੜੀ ਨਿਕਲੀ ਦੀ। ਇਹ ਡਿਸਪੋਜ਼ਲ ਨਹੀਂ ਹੋ ਰਹੀ ਸੀ। ਇਹ ਪੂਰੇ ਆਲ ਇੰਡੀਆ 'ਚ ਪ੍ਰੋਬਲਮ ਸੀ, ਜਿੰਨੇ ਵੀ ਥਰਮਲ ਪਲਾਂਟ ਲਗਾਏ ਹੋਏ ਸੀ। ਨਿੰਨਿਆਨਵੇਂ ਤੋਂ ਇਹ ਜੱਦੋ-ਜਹਿਦ ਚੱਲ ਰਹੀ ਸੀ। Ministry of Environment thermal plants ਦੇ ਉੱਪਰ ਬਹੁਤ ਜ਼ਿਆਦਾ ਹਾਵੀ ਹੋਣ ਲੱਗੇ ਸੀਗੇ, ਸਟ੍ਰਿਕਟ ਹੋਣ ਲੱਗੇ ਸੀ ਕਿ ਇਹ ਜਦ ਤੱਕ ਤੁਸੀਂ ਫਲਾਈ ਐਸ਼ ਡਿਸਪੋਜ਼ਲ ਨਹੀਂ ਕਰਾਂਗੇ ਤਾਂ ਤੁਹਾਨੂੰ ਅਸੀਂ ਪਰਮਿਸ਼ਨ ਨਹੀਂ ਦੇਵਾਂਗੇ।
ਅਲਟੀਮੇਟਲੀ ਇਹ ਸਾਰੀ ਲੜਾਈ ਹੋ ਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਜਿੰਨੇ ਵੀ ਸੜਕਾਂ ਦੇ ਪ੍ਰੋਜੈਕਟ, ਸਪੈਸ਼ਲੀ N H A I ਨੂੰ, ਉਹ ਮਿੱਟੀ ਯੂਜ਼ ਕਰਦੇ ਸੀ, ਉਹਨਾਂ ਨੂੰ ਮੈਂਡੇਟਰੀ ਕੀਤਾ ਕਿ ਤੁਸੀਂ ਫਲਾਈ ਐਸ਼ ਯੂਜ਼ ਕਰੋਗੇ ਔਰ ਥਰਮਲ ਪਲਾਂਟਸ ਨੂੰ ਇਹ ਕਿਹਾ ਕਿ ਤੁਸੀਂ ਇਹ- ਕਿਉਂਕਿ ਤੁਸੀਂ ਡਿਸਪੋਜ਼ਲ ਨਹੀਂ ਕਰ ਪਾ ਰਹੇ ਤੇ ਅਸੀਂ ਇੱਕ ਇਹ ਰ- ਅ, ਰਸਤਾ ਕੱਢਿਆ ਕਿ ਇਹ ਸੜਕਾਂ ਦੇ ਪ੍ਰੋਜੈਕਟ ਤੇ ਸੀਮੈਂਟ ਫੈਕਟਰੀਆਂ 'ਚ ਯੂਜ਼ ਹੋਵੇ ਔਰ N H A I ਨੂੰ ਮੈਂਡੇਟ ਗਿਆ ਕਿ ਤੁਸੀਂ ਇਹ ਫਲਾਈ ਐਸ਼ ਯੂਜ਼ ਕਰੋਗੇ ਔਰ ਉਹ within hundred kilometre free of transport ਤੁਹਾਨੂੰ ਫਲਾਈ ਐਸ਼ ਦੇਗੀ। ਇਹ ਮਾਮਲਾ ਦੋ ਹਜ਼ਾਰ ਸੋਲਾਂ ਚ ਨੋਟੀਫਿਕੇਸ਼ਨ ਆ ਗਈ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਰੇ N H A I ਦੇ ਪ੍ਰੋਜੈਕਟਸ ਜਿਹੜੇ Punjab ਦੇ ਸੀਗੇ, ਉਹ ਇਸੀ ਟਰਮਸ ਐਂਡ ਕੰਡੀਸ਼ਨਸ ਦੇ ਉੱਪਰ ਹੋਏ ਕਿ ਫ- ਜਿਹੜਾ ਕੰਟਰੈਕਟਰ ਹੈ ਉਹ ਫਲਾਈ ਐਸ਼ ਯੂਜ਼ ਕਰੇਗਾ, ਉਹ ਸੜਕ ਸ- ਇਹ, ਅ, ਮਿੱਟੀ ਨਹੀਂ ਯੂਜ਼ ਕਰੇਗਾ ਜਿਹੜੀ ਫਰਟਾਈਲ ਲੈਂਡ। ਉਹ ਵੀ ਇੱਕ ਐਨਵਾਇਰਮੈਂਟ ਚੀਜ਼ ਸੀਗੀ, ਇਹ ਵੀ ਐਨਵਾਇਰਮੈਂਟ ਦੇ ਵਾਸਤੇ ਸੀਗੀ ਔਰ ਇਹਨਾਂ ਨੂੰ ਮੈਂਡੇਟ ਕੀਤਾ ਗਿਆ ਕਿ ਤੁਸੀਂ ਫ੍ਰੀ ਫਲਾਈ ਐਸ਼ ਦੋਗੇ ਔਰ ਟਰਾਂਸਪੋਰਟੇਸ਼ਨ ਕਾਸਟ ਦੋਗੇ। ਦੋ ਹਜ਼ਾਰ ਇੱਕੀ ਚ ਇਹ ਫਲਾਈ ਐਸ਼ ਕਿਤੇ ਹੋਰ ਜਗ੍ਹਾ ਵੀ ਯੂਜ਼ ਹੋਣ ਲੱਗ ਗਈ, ਤਾਂ ਕੁਝ ਸਟੇਟਸ ਨੇ ਡਿਮਾਂਡ ਕੀਤਾ ਕਿ ਸਾਨੂੰ ਇਹ ਵੇਚਣ ਦੀ ਪਰਮਿਸ਼ਨ ਦਿੱਤੀ ਜਾਏ। ਦੋ ਹਜ਼ਾਰ ਇੱਕੀ ਚ ਇੱਕ ਨੋਟੀਫਿਕੇਸ਼ਨ ਹੋ ਕੇ ਅਮੈਂਡ ਹੋ ਗਿਆ, ਪਰ ਲੇਟਰ ਔਨ ਇਹ ਬੜਾ ਕਲੈਰਿਟੀ ਹੋ ਗਈ ਕਿ ਦੋ ਹਜ਼ਾਰ ਸੋਲਾਂ ਤੇ ਜਿਹੜੇ ਇੱਕੀ ਵਾਲੇ ਹੈਗੇ ਆ ਕੰਟਰੈਕਟਸ, ਉਹ ਉਹਨਾਂ ਨੂੰ ਫ੍ਰੀ ਫਲਾਈ ਐਸ਼ ਦੋਗੇ ਔਰ ਦੋ ਹਜ਼ਾਰ ਇੱਕੀ ਤੋਂ ਬਾਅਦ ਵੀ ਅਗਰ ਤੁਹਾਡੀ ਵਿਕਦੀ ਹੈ ਠੀਕ ਹੈ, ਉਸ ਤੋਂ ਬਾਅਦ ਅਗਰ ਬਚ ਗਈ ਤਾਂ ਤੁਸੀਂ ਇਹਨਾਂ ਨੂੰ ਫ੍ਰੀ ਦੋਗੇ। ਇਹ ਜਿਹੜੇ ਸਾਰੇ ਪ੍ਰੋਜੈਕਟ ਹੈਗੇ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਇੱਕੀ ਦੇ ਹੈਗੇ। ਬਾਰ-ਬਾਰ ਰਿਪੀਟਡਲੀ ਮਿਨਿਸਟਰੀ ਨੇ, ਮੌਰਥ ਨੇ ਬਹੁਤ ਕਲੀਅਰਲੀ ਇਹਨਾਂ ਨੂੰ ਕਿਹਾ ਕਿ ਤੁਸੀਂ ਫ੍ਰੀ ਫਲਾਈ ਐਸ਼ ਦਿਓ ਔਰ ਕਾਸਟ ਸਾਰੀ ਆਫ ਟਰਾਂਸਪੋਰਟੇਸ਼ਨ ਦਿਓ। ਕੋਈ ਵੀ ਨਹੀਂ ਹੋਇਆ। ਕੁਝ ਕੰਟਰੈਕਟਰਸ ਤਾਂ ਕੰਪੈਲ ਹੋ ਕੇ ਮਾਰਕੀਟ ਤੋਂ ਇਹਨਾਂ ਦੇ ਡਿਸਟ੍ਰੀਬਿਊਟਰਸ ਦੇ ਥਰੂ ਖਰੀਦਣ ਲੱਗੇ। ਜਦ ਇਹ N H A I ਨੇ ਮੌਰਥ ਦੇ ਨਾਲ ਮਾਮਲਾ ਚੱਕਿਆ ਤੇ ਸਾਨੂੰ N H A I ਨੇ ਕਿਹਾ ਕਿ ਤੁਸੀਂ ਚੀਫ ਸੈਕਟਰੀ ਨੂੰ ਚਿੱਠੀ ਲਿਖੋ। ਮੌਰਥ ਨੇ ਚੀਫ ਸੈਕਟਰੀ ਨੂੰ ਲੈਟਰ ਲਿਖੀ, ਬਿਨਾਂ ਸਾਨੂੰ ਕਿਸੇ ਕੰਸਲਟ ਕੀਤੇ ਇੱਕ ਨਾਨ ਅਵੇਲੇਬਿਲਟੀ ਦਾ ਇੱਕ ਬਹਾਨਾ ਮਾਰ ਲਿਆ, ਸਰਟੀਫਿਕੇਟ ਹੈਗਾ। ਉਹਨਾਂ ਦੀ ਨੋਟੀਫਿਕੇਸ਼ਨ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਹੈ, ਬੜੀ ਕਲੀਅਰਲੀ ਕਹਿੰਦੀ ਹੈ ਕਿ ਜੋ ਤੁਸੀਂ ਵੈਬਸਾਈਟ ਮੇਨਟੇਨ ਕਰ ਰਹੇ ਹੋ, ਉਹਦੇ ਦੇ ਅੰਦਰ ਸਪੈਸੀਫਿਕਲੀ ਤੁਸੀਂ ਦੱਸਣਾ ਹੈ ਕਿ ਕਿੰਨੀ ਜਨਰੇਟ ਹੋਈ ਫਲਾਈ ਐਸ਼, ਕਿਹਨੂੰ ਡਿਸਪੋਜ਼ ਆਫ ਹੋਈ ਔਰ ਬੈਲੈਂਸ ਕਿਆ ਹੈ। ਐਜ਼ ਔਨ ਟੁਡੇ ਅਕੇਲੇ ਕੱਲੇ ਹੀ ਬਠਿੰਡਾ ਦੇ ਉੱਪਰ ਦੋ ਹਜ਼ਾਰ ਵੀਹ ਦੇ ਉੱਪਰ ਵੈਬਸਾਈਟ ਅਪਡੇਟ ਨਹੀਂ ਹੋਈ। ਉੱਥੇ ਇੰਨੀ ਜ਼ਿਆਦਾ ਫਲਾਈ ਐਸ਼ ਪਈ ਹੈ, ਕਈ ਏਕੜ ਜ਼ਮੀਨ 'ਚ ਪਈ ਹੈਗੀ ਹੈ, ਉਹਦੇ ਬਾਰੇ ਕੋਈ ਜਵਾਬ ਨਹੀਂ ਦਿੱਤਾ। ਇੱਕ ਨਾਨ ਅਵੇਲੇਬਿਲਟੀ ਸਰਟੀਫਿਕੇਟ ਕਹਿ ਕੇ ਮਾਰਕੀਟ 'ਚ ਜਿਹੜੇ ਐਕਚੁਅਲ ਯੂਜ਼ਰ ਨਹੀਂ ਹੈ, ਸੀਮੈਂਟ ਫੈਕਟਰੀਆਂ ਨੋਟੀਫਿਕੇਸ਼ਨ ਡਿਫਾਈਨਡ ਹੈ ਕਿ ਇਹ ਯੂਜ਼ਰ ਹੈਗੇ, ਇਹਨਾਂ ਨੂੰ ਵੇਚੋਗੇ, ਰਾਦਰ ਉਹੀ ਠੇਕੇਦਾਰ ਇਹਨਾਂ ਤੋਂ ਚੱਕ ਕੇ N H A I ਦੇ ਕੰਟਰੈਕਟਰਸ ਨੂੰ ਕੰਪੈਲ ਕਰਨ ਲੱਗੇ ਹੈ ਕਿ ਤੁਸੀਂ ਇਹ ਫਲਾਈ ਐਸ਼ ਖਰੀਦੋ ਔਰ ਕੁਝ ਕੰਪੈਲ ਹੋ ਕੇ, ਕਿਉਂਕਿ ਆਨਗੋਇੰਗ ਪ੍ਰੋਜੈਕਟਸ ਹੈਗੇ, ਉਹਨਾਂ ਨੇ ਖਰੀਦ ਕੇ N H A I ਨੂੰ ਕਲੇਮ ਕਰਨੇ ਸ਼ੁਰੂ ਕਰਤੇ ਹੈ ਔਰ ਇਹ ਮਾਮਲਾ ਕਮ ਸੇ ਕਮ ਛੇ ਸੌ ਸੱਤ ਸੌ ਕਰੋੜ ਤੋਂ ਵੱਧ ਕੇ ਲੱਗਦਾ ਕਿ ਹਜ਼ਾਰ ਕਰੋੜ ਤੱਕ ਦੀ ਲਾਇਬਿਲਿਟੀ N H A I ਦੀ ਆ ਜਾਏਗੀ। ਇਹੀ ਮਾਮਲਾ ਹਰਿਆਣਾ 'ਚ ਵੀ ਹੋਇਆ।
ਹਰਿਆਣਾ ਨੇ ਟਰਾਂਸਪੋਰਟੇਸ਼ਨ ਕਾਸਟ ਵੀ ਦੇਤੀ ਹੈ। ਐਚ ਪੀ ਸੀ ਸੀ ਐਲ ਨੇ ਦੋ ਹਜ਼ਾਰ ਸੋਲਾਂ ਦੇ ਦੋ ਹਜ਼ਾਰ ਇੱਕੀ ਦੇ ਕੰਟਰੈਕਟਰਸ ਨੂੰ ਫ੍ਰੀ ਫਲਾਈ ਐਸ਼ ਦਾ ਮਾਮਲਾ, ਜਿਹੜਾ ਮਾਮਲਾ ਗਿਆ, ਸਰਕਾਰ ਨੇ ਮੰਨਿਆ ਤੇ ਉਹ ਦੇਤਿਆ। ਤਮਿਲਨਾਡੂ ਨੇ ਵੀ ਰਿਅਲਾਈਜ਼ ਕਰਕੇ ਦੇਤਿਆ। ਇਹ ਪ੍ਰੋਬਲਮ ਸਿਰਫ Punjab ਦੀ ਹੈ, ਜਿਹਦੇ ਕਰਕੇ ਅਸੀਂ ਕੰਪੈਲ ਹੋ ਗਏ ਹਾਈ ਕੋਰਟ ਜਾਣ ਵਾਸਤੇ।
ਕਿਉਂਕਿ ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਜੋ ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਉਦੋਂ ਤੈਅ ਹੋਇਆ ਸੀ ਫ੍ਰੀ ਚ ਦੇਣੀ ਹੈ। ਚੀਫ ਸੈਕਟਰੀ Punjab ਦੇ ਤੁਹਾਨੂੰ ਕਹਿ ਰਿਹਾ ਕਿ ਸਾਡੇ ਕੋਲ ਹੈ ਹੀ ਨਹੀਂ, ਲੇਕਿਨ ਜਦੋਂ ਤੁਸੀਂ ਮੰਗਦੇ ਹੋ ਤਾਂ ਪਤਾ ਚੱਲਦਾ ਡਿਸਟ੍ਰੀਬਿਊਟਰਾਂ ਤੋਂ ਤੁਹਾਨੂੰ ਮਿਲ ਰਹੀ ਹੈ। ਇਹਦਾ ਮਤਲਬ ਕਿ ਡਿਸਟ੍ਰੀਬਿਊਟਰਾਂ ਨੂੰ ਤਾਂ ਦਿੱਤੀ ਜਾ ਰਹੀ ਹੈ ਔਰ ਹੁਣ ਉਹ ਤੁਹਾਨੂੰ ਪੈਸੇ ਮੰਗ ਰਹੇ ਨੇ। ਤੁਸੀਂ ਖੁਦ ਦੱਸਿਆ ਕਿ ਕਰੋੜਾਂ ਦਾ ਹੈ। ਇਹਦਾ ਮਤਲਬ ਕਿ ਲਾਇਬਿਲਟੀ ਹੁਣ ਸਾਰੀ ਦੀ ਸਾਰੀ NHAI ਉੱਤੇ ਪੈ ਗਈ ਕਰੋੜਾਂ ਦੀ, ਜਿਹੜੀ ਕਿ ਫ੍ਰੀ ਚ ਹੋਣਾ ਚਾਹੀਦਾ ਸੀਗਾ।
ਬਿਲਕੁਲ, ਰਾਦਰ ਇਹ ਮਾਮਲਾ ਹੋਰ ਵੀ ਸੰਗੀਨ ਇਹ ਹੈ ਕਿ ਦੋ ਉਹ ਜਿਹੜੀ ਚੀਫ ਸੈਕਟਰੀ ਦੀ ਲੈਟਰ ਆਈ ਹੈ, ਉਹਦੇ ਚ ਉਹਨਾਂ ਨੇ ਰੇਟ ਵੀ ਦੱਸਤੇ ਹੈ ਕਿ ਇਸ ਰੇਟ ਦੇ ਉੱਪਰ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਇਹਦਾ ਮਤਲਬ ਜਿਹੜਾ ਫਲਾਈ ਐਸ਼ ਵੇਚੀ ਗਈ ਹੈ, ਉਹ ਐਕਚੁਅਲ ਯੂਜ਼ਰ ਨੂੰ ਨਹੀਂ ਦਿੱਤੀ, ਜਿਹੜੀ ਨੋਟੀਫਿਕੇਸ਼ਨ ਦੀ ਮਿਨਿਸਟਰੀ ਆਫ ਐਨਵਾਇਰਮੈਂਟ the requirement ਹੈ। ਇਹ ਕਿਸੇ ਇਹੋ ਜਿਹੇ ਬੰਦਿਆਂ ਨੂੰ ਵੇਚਤੀ ਦਿੱਤੀ ਗਈ ਹੈ ਜਿਹੜੇ ਕੰਟਰੈਕਟਰਸ ਨੂੰ ਕੰਪੈਲ ਕਰ ਰਹੇ ਆ। ਔਰ ਇੱਕ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਇਸ 'ਚ ਜਿਹੜੀ ਪੌਂਡ ਐਸ਼ ਹੈਗੀ ਹੈ, ਇਹਨੂੰ ਫਲਾਈ ਐਸ਼ ਦਾ ਇੱਕ ਕੰਪੋਨੈਂਟ ਹੈ, ਮੇਜਰ ਪੌਂਡ ਐਸ਼ ਹੁੰਦੀ ਹੈ ਇਹ ਥਰਮਲ ਪਲਾਂਟਸ ਤੋਂ, ਉਹ ਸਿਰਫ ਸੜਕਾਂ ਦੇ ਪ੍ਰੋਜੈਕਟ 'ਚ ਯੂਜ਼ ਹੋ ਸਕਦੀ ਹੈ, ਉਹ ਸੀਮੈਂਟ ਫੈਕਟਰੀਆਂ ਵੀ ਨਹੀਂ ਯੂਜ਼ ਕਰ ਸਕਦੀਆਂ। ਇਹ ਵੀ ਅਸੀਂ ਹਾਈ ਕੋਰਟ 'ਚ ਹਾਈਲਾਈਟ ਕੀਤਾ ਹੈ। ਔਰ ਅਸੀਂ ਹੀ ਐਕਚੁਅਲ ਕੰਜ਼ਿਊਮਰ ਹਾਂ, ਕਿਹਨਾਂ ਨੂੰ ਵੇਚਤੀ, ਕਿਹਨਾਂ ਨੂੰ ਨਹੀਂ, ਕੋਈ ਡਿਟੇਲ ਨਹੀਂ ਆਈ। ਇਸੀ ਕਰਕੇ ਹਾਈ ਕੋਰਟ ਨੇ ਇਹ ਥਰਮਲ ਪਲਾਂਟਸ ਜਿਹੜੇ ਪਾਰਟੀ ਅਸੀਂ ਬਣਾ ਰੱਖੇ ਆ, ਉਹਨਾਂ ਤੋਂ ਇੱਕ ਐਫੀਡੇਵਿਟ ਮੰਗਿਆ ਕਿ ਜਿਹੜੇ ਸਾਡੇ ਐਲੀਗੇਸ਼ਨ ਅਸੀਂ ਰਿਟ 'ਚ ਲਗਾਏ ਆ।
ਦੇਖਿਆ ਜਾਵੇ ਤਾਂ ਜਿਹੜਾ ਪੂਰਾ ਦਾ ਪੂਰਾ ਮਾਮਲਾ ਹੈ, ਇਹਦੇ ਵਿੱਚ ਦੋ ਤਰੀਕੇ ਨਾਲ ਫਾਇਦਾ ਹੋਇਆ ਸੀਗਾ, ਕਿਉਂਕਿ ਸਵਾਹ ਉਹ ਜ਼ਮੀਨਾਂ ਨੂੰ ਵੀ ਖਰਾਬ ਕਰ ਰਹੀ ਸੀ, ਕਿਤੇ ਨਾ ਕਿਤੇ ਲੋਕਾਂ ਨੂੰ ਬਿਮਾਰੀਆਂ ਵੀ ਹੋ ਰਹੀ ਸੀ, ਤੇ ਦੂਸਰੀ ਜਗ੍ਹਾ NHAI ਮਿੱਟੀ ਦੀ ਜਗ੍ਹਾ ਜਿਹੜੀ ਭਰਤੀ ਪਾ ਰਹੀ ਹੈ, ਜੋ ਵੀ ਫਿਲਿੰਗ ਹੋ ਰਹੀ ਹੈ, ਜੇ ਸਵਾਹ ਯੂਜ਼ ਕਰਦੀ ਹੈ ਤਾਂ ਤੈਅ ਹੈ ਕਿ ਮਾਈਨਿੰਗ ਵੀ ਰੁਕ ਜਾਏਗੀ, ਉਹਦੇ ਨਾਲ ਕਾਫੀ ਉਹਦਾ ਵੀ ਬਚਾਅ ਹੋ ਜਾਏਗਾ।
ਇਹ ਬਹੁਤ ਬੜਾ ਮਾਮਲਾ ਸੀਗਾ, ਇਹ ਬਹੁਤ ਬੜਾ ਐਨਵਾਇਰਮੈਂਟਲ ਦਾ ਇਸ਼ੂ ਸੀ। ਇਹਦੇ ਬਾਰੇ ਇੱਕ P I L already high court 'ਚ ਪੈਂਡਿੰਗ ਹੈ, ਜਿਹੜੀ ਦਸ ਪੰਦਰਾਂ ਸਾਲ ਤੋਂ ਚੱਲ ਰਿਹਾ ਹੈ, ਜਿਹੜਾ ਪਾਰਟਿਕੂਲਰਲੀ ਬਠਿੰਡਾ ਬੈਲਟ ਦੇ ਅੰਦਰ ਕੈਂਸਰ ਦਾ ਮਾਮਲਾ ਰਿਹਾ। ਕੈਂਸਰ, ਅਸੀਂ ਇੱਕ ਟ੍ਰੇਨ ਦੀ ਗੱਲ ਕਰਦੇ ਹਾਂ, ਉਹ ਸਾਰਾ ਹੀ ਇਸੀ ਮਾਮਲੇ ਦੇ ਕਰਕੇ ਹੋਇਆ ਕਿ ਇਹ ਐਸ਼ ਪਿੰਡਾਂ 'ਚ ਜਾ ਕੇ ਖੇਤਾਂ ਨੂੰ ਖਰਾਬ ਕਰ ਰਹੀ ਹੈ।
ਜੇ ਕਿਉਂਕਿ ਦੇਖਿਆ ਜਾਵੇ ਤਾਂ ਬੜਾ ਸੀਰੀਅਸ ਇਸ਼ੂ ਹੈ, ਕਿਉਂਕਿ ਜਿੱਥੇ ਜ਼ਮੀਨ ਬਰਬਾਦ ਹੋ ਰਹੀ ਹੈ, ਕਿਸਾਨਾਂ ਨੂੰ ਤਾਂ ਨੁਕਸਾਨ ਹੋ ਹੀ ਰਿਹਾ, NHAI ਨੂੰ ਵੀ ਨੁਕਸਾਨ ਹੋ ਰਿਹਾ ਸਾਰੇ ਪਾਸੇ, ਕਿਉਂਕਿ ਪ੍ਰੋਜੈਕਟ ਵੀ ਰੁਕੇ ਨੇ। NHAI ਪਹਿਲੀ ਵਾਰ ਤਾਂ ਹਾਈ ਕੋਰਟ ਆਈ ਨਹੀਂ, ਇਹ ਤਾਂ ਥਰਮਲ ਪਲਾਂਟ ਦੀ ਸਵਾਹ ਦਾ ਮਾਮਲਾ ਹੈ, ਪਹਿਲਾਂ ਹੀ ਪ੍ਰੋਜੈਕਟ ਰੁਕੇ ਹੋਏ ਨੇ, ਉਹ ਮਾਮਲੇ ਪਹਿਲਾਂ ਹੀ ਹਾਈ ਕੋਰਟ 'ਚ ਪੈਂਡਿੰਗ ਹੈਗੇ ਨੇ। ਇਸ ਮਾਮਲੇ 'ਚ ਹੁਣ ਹਾਈ ਕੋਰਟ ਦੀ ਡਾਇਰੈਕਸ਼ਨਸ ਕੀ ਹੈਗੀਆਂ ਨੇ?
ਹਲੇ ਹਾਈ ਕੋਰਟ ਨੇ ਫॉर the first instance ਕਿ ਜਿਹੜਾ ਵੈਬਸਾਈਟ ਦਾ ਅਸੀਂ ਸਾਡਾ ਐਲੀਗੇਸ਼ਨ ਸੀ ਕਿ ਇਹ ਨਾਨ ਅਵੇਲੇਬਿਲਟੀ ਜਿਹੜਾ ਸਰਟੀਫਿਕੇਟ ਇਹ ਦੇ ਰਹੇ ਆ ਜਾਂ ਕਹਿ ਰਹੇ ਆ, ਉਹ ਬਿਲਕੁਲ ਗਲਤ ਹੈ। ਇਹਨਾਂ ਦੀ ਵੈਬਸਾਈਟ ਨੋਟੀਫਿਕੇਸ਼ਨ ਦੇ ਉੱਪਰ ਜਿਹੜਾ ਲਿਖਿਆ ਹੋਇਆ, ਉਹ ਅਗਰ ਉਹਦੀ ਕੰਪਲਾਈਂਸ ਦੇਖੀ ਜਾਏ ਤਾਂ ਕਈ ਮੀਟ੍ਰਿਕ ਟਨ ਇਹਨਾਂ ਕੋਲ ਫਲਾਈ ਐਸ਼ ਪਈ ਹੈ। ਉਹਦਾ ਐਫੀਡੇਵਿਟ ਅੱਜ ਫਸਟ ਇੰਸਟੈਂਸ ਤੇ ਹਾਈ ਕੋਰਟ ਨੇ ਇਹਨੂੰ ਸੀਰੀਅਸਲੀ ਲੈਂਦੇ ਹੋਏ ਉਹਨਾਂ ਤੋਂ ਐਫੀਡੇਵਿਟ ਮੰਗਿਆ ਕਿ ਜੋ ਅਸੀਂ ਗੱਲ ਕਹਿ ਰਹੇ ਹਾਂ, ਜੋ ਤੁਹਾਡੇ ਵੈਬਸਾਈਟ ਤੇ ਹੋ ਰਿਹਾ, ਇਹਦੇ ਬਾਰੇ ਤੁਸੀਂ ਇੱਕ ਐਫੀਡੇਵਿਟ ਕੋਰਟ 'ਚ ਫਾਈਲ ਕਰੋ, ਤਾਂ ਕਿ ਝੂਠ ਤੇ ਸੱਚ ਪਤਾ ਲੱਗੇ ਕਿ ਵੈਬਸਾਈਟ ਦੇ ਉੱਪਰ ਜਿਹੜਾ ਲਿਖਿਆ ਗਿਆ ਔਰ ਤੁਸੀਂ ਕਹਿ ਰਹੇ ਹੋ ਕਿ ਸਾਡੇ ਕੋਲ ਅਵੇਲੇਬਲ ਨਹੀਂ ਹੈ, ਉਹਦੇ 'ਚ ਕੀ ਸੱਚਾਈ ਹੈ।
ਜਿਹੜਾ Punjab ਸਰਕਾਰ ਦੇ ਚੀਫ ਸੈਕਟਰੀ ਦੀ ਤਰਫ ਤੋਂ ਲੈਟਰ ਜਾਰੀ ਕੀਤਾ ਗਿਆ ਸੀ, ਉਹਦੇ ਬਾਰੇ ਵੀ ਕੋਈ ਹਾਈ ਕੋਰਟ ਨੇ ਜਾਣਕਾਰੀ ਮੰਗੀ?
ਕਿਉਂਕਿ ਸਟੇ ਉਸੀ ਲੈਟਰ ਦੇ ਅੰਦਰ ਨਾਨ ਅਵੇਲੇਬਿਲਟੀ ਸਰਟੀਫਿਕੇਟ ਆਇਆ, ਜਦਕਿ ਇਹ non availability certificate thermal plants ਨੇ ਦੇਣਾ ਸੀ।
ਹੋ ਸਕਦਾ ਹੈ ਥਰਮਲ ਪਲਾਂਟਸ ਨੇ ਚਿੱਠੀ ਰਾਹੀਂ ਸਟੇਟ ਚੀਫ ਸੈਕਟਰੀ ਨੂੰ ਲਿਖਿਆ ਹੋਵੇ। ਉਸੇ ਦੀ ਵੈਰਿਸਿਟੀ ਹਾਈ ਕੋਰਟ ਨੇ ਸਭ ਤੋਂ ਪਹਿਲਾਂ ਥਰਮਲ ਪਲਾਂਟਸ ਤੋਂ ਮੰਗਿਆ ਗਿਆ ਕਿ ਤੁਹਾਡੀ ਕਿਆ ਪੋਜੀਸ਼ਨਿੰਗ ਹੈ, ਕਿਆ ਤੁਸੀਂ ਵੀ ਇਹ ਕਹਿ ਰਹੇ ਹੋ ਨਾਨ ਅਵੇਲੇਬਿਲਟੀ ਸਰਟੀਫਿਕੇਟ ਹੈ? ਫਿਰ Punjab ਸਰਕਾਰ ਦੀ ਚਿੱਠੀ 'ਚ ਕਿਵੇਂ ਵਾਪਸ ਇਹ ਆ ਗਿਆ ਕਿ ਨਾਨ ਅਵੇਲੇਬਿਲਟੀ ਹੈ? ਉਹ ਬਾਅਦ ਚ ਐਗਜ਼ਾਮਿਨ ਕੋਰਟ ਕਰੇਗੀ। ਹਲੇ ਵੀ ਅਸੀਂ ਵੀ ਨਹੀਂ ਪ੍ਰੈਸ ਕਰ ਰਹੇ, ਅਸੀਂ ਕਹਿ ਰਹੇ ਹਾਂ ਕਿ ਥਰਮਲ ਪਲਾਂਟਸ ਦਾ ਕੀ ਸਟੇਟਸ ਹੈ, ਉਹ ਕੀ ਕਹਿ ਰਹੇ ਆ, ਕਿਉਂਕਿ ਨੋਟੀਫਿਕੇਸ਼ਨ ਬਾਉਂਡ ਥਰਮਲ ਪਲਾਂਟ ਨੂੰ ਕਰਦੀ ਹੈ ਕਿ ਤੁਸੀਂ ਓਪਨ ਤਦ ਵੇਚਣਾ ਹੈ ਅਗਰ ਤੁਹਾਡੇ ਕੋਲ ਕੋਈ ਅਵੇਲੇਬਿਲਟੀ ਨਾ ਹੋ ਜਾਂ ਐਕਚੁਅਲ ਯੂਜ਼ਰ ਨੂੰ ਵੇਚਣਾ ਹੈ। ਔਰ ਦੋ ਹਜ਼ਾਰ ਸੋਲਾਂ ਤੇ ਇੱਕੀ ਦੀ ਜਿਹੜੀ ਐਨਵਾਇਰਮੈਂਟ ਪਰਮਿਸ਼ਨ ਦੇ ਬੇਸਿਸ ਤੇ ਸਾਨੂੰ ਫ੍ਰੀ ਮਿਲਣੀ ਹੈ, ਉਹ ਐਨਵਾਇਰਮੈਂਟ ਪਰਮਿਸ਼ਨ ਉਹ ਥਰਮਲ ਪਲਾਂਟਸ ਨੂੰ ਮਿਲੀ ਹੈ। ਇਸ ਕਰਕੇ ਪਹਿਲਾਂ ਐਫੀਡੇਵਿਟ ਥਰਮਲ ਪਲਾਂਟਸ ਤੋਂ ਮੰਗਿਆ।
ਸ਼ੁਕਰੀਆ ਜੀ ਮਿੱਤਲ ਸਾਹਿਬ। ਤੇ ਇਹ ਪੂਰਾ ਮਾਮਲਾ ਸੀਗਾ Punjab ਦੇ ਥਰਮਲ ਪਲਾਂਟਸ ਤੋਂ ਜਿਹੜੀ ਸੁਆਹ ਨਿਕਲ ਰਹੀ ਹੈ, ਉਹ ਕਿਸਾਨਾਂ ਦੀ ਜ਼ਮੀਨ ਤਾਂ ਖਰਾਬ ਹੀ ਕਰ ਹੀ ਕਰ ਹੀ ਰਹੀ ਸੀ, ਲੇਕਿਨ ਕਿਸਾਨਾਂ ਨੂੰ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ। ਤੈਅ ਹੋਇਆ ਸੀਗਾ ਕਿ ਇਹ ਫ੍ਰੀ ਮੁਫਤ 'ਚ N H A I ਨੂੰ ਦਿੱਤੀ ਜਾਊਗੀ ਤਾਂ ਕਿ ਸੜਕਾਂ ਜਿਹੜੀਆਂ ਬਣਨਗੀਆਂ, ਉਹਦੇ ਜਿਹੜੀ ਭਰਤੀ ਹੋਊਗੀ ਇਹ ਸੁਆਹ ਨਾਲ, ਇਹ ਫਲਾਈ ਐਸ਼ ਨਾਲ ਹੋਏਗੀ। ਲੇਕਿਨ Punjab ਸਰਕਾਰ ਨੇ ਹੁਣ ਉਹੀ ਸੁਆਹ ਵੇਚਣੀ ਸ਼ੁਰੂ ਕਰ ਦਿੱਤੀ ਹੈ। ਮਾਮਲਾ ਹਾਈ ਕੋਰਟ ਪਹੁੰਚ ਗਿਆ। ਸੀਨੀਅਰ ਐਡਵੋਕੇਟ ਨਾਲ ਅਸੀਂ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਪੰਜ ਸੌ ਤੋਂ ਲੈ ਕੇ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ N H A I ਨੂੰ ਇਸ ਪੂਰੇ ਮਾਮਲੇ ਤੇ ਹੋਇਆ, ਕਿਉਂਕਿ ਉਹਨਾਂ ਨੂੰ ਹੁਣ ਖਰੀਦਣੀ ਪੈ ਰਹੀ ਹੈ। ਇਹ ਕਿਤੇ ਨਾ ਕਿਤੇ ਘੋਟਾਲਾ ਵੀ ਹੋ ਸਕਦਾ। ਹਾਈ ਕੋਰਟ ਨੇ ਹੁਣ ਜਾਣਕਾਰੀ ਮੰਗੀ ਹੈ। ਅਗਲੀ ਸੁਣਵਾਈ ਤੇ ਸਾਰੇ ਜਵਾਬ ਆਉਣ ਤੋਂ ਬਾਅਦ ਤੈਅ ਹੋਏਗਾ ਕਿ ਕੀ ਆਦੇਸ਼ ਦਿੱਤੇ ਜਾ ਸਕਦੇ ਹੈਗੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।